ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ, welcome back to my channel. ਤੇ ਲਓ ਜੀ, ਟਾਈਮ ਹੋ ਗਿਆ ਸਵੇਰ ਦੇ 8 ਵਜੇ ਦਾ। ਨੇਮਪ੍ਰੀਤ ਨੂੰ ਸਕੂਲ ਆਪਾਂ ਭੇਜਤਾ ਵਾ। ਉਹਨੂੰ ਸਕੂਲ ਭੇਜਣ ਤੋਂ ਬਾਅਦ ਹੁਣ ਮੈਂ ਲੱਗੀ ਆ ਘਰ ਦੇ ਕੰਮ ਸ਼ੁਰੂ ਕਰਨ ਸਾਰੇ। ਹਜੇ ਮੇਰਾ ਕੰਮ ਪਿਆ ਵਾ, ਰਸੋਈ ਦੀ ਸਫਾਈ ਕਰਨਾ ਤੇ ਬੈੱਡ ਸ਼ੀਟ ਵਗੈਰਾ ਸਾਰੀਆਂ ਸੈੱਟ ਕਰਨ ਵਾਲੀਆਂ ਪਈਆਂ ਵਾ। ਹੁਣ 8 ਵਜੇ ਯਾਨੀ ਕਿ ਮੈਂ ਲੱਗੀ ਆ ਕੰਮ ਕਰਨ ਤੇ ਵੇਖਦੀ ਆ ਕਿੰਨੇ ਵਜੇ ਮੈਂ ਕੰਮ ਕਰਕੇ ਹੁੰਦੀ ਆ ਫ੍ਰੀ। ਤੇ ਇੱਧਰ ਗੁਰਸੀਰਤ ਵੀ ਨਾ ਖੇਡਦੀ ਪਈ ਆ ਤੇ ਇਹ ਮਤਲਬ ਕੰਮ ਮੈਨੂੰ ਛੇਤੀ ਨਹੀਂ ਕਰਨ ਦਿੰਦੀ, ਤਾਂ ਕਰਕੇ ਮੇਰਾ ਜਿਹੜਾ ਕੰਮ ਆ ਲੇਟ ਹੋ ਜਾਂਦਾ ਵਾ। ਮੈਂ ਜਿੰਨਾ ਕੁ ਕੰਮ ਕਰਨਾ, ਓਨਾ ਕੁ ਉਹਨੇ ਖਲਾਰਾ ਪਾ ਦੇਣਾ। ਇੱਧਰ ਕੱਪੜੇ ਇਹਦੇ, ਇਹ ਰਾਤ ਮੈਂ ਧੋ ਕੇ ਨਾ ਕੁਰਸੀ ਤੇ ਪਾਤੇ ਸੀ, ਅਜੇ ਮੈਂ ਪਾਏ ਨਹੀਂ ਆ ਬਾਹਰ ਧੁੱਪੇ, ਮੇਰਾ ਟਾਈਮ ਨਹੀਂ ਲੱਗਾ ਤੇ ਫੜ ਕੇ ਹੁਣ ਥੱਲੇ ਸੁੱਟੀ ਜਾਂਦੀ ਆ। ਬੜਾ ਇਹਨੇ ਸਤਾਉਣਾ ਹੁੰਦਾ, ਇਹਦਾ ਕਰਕੇ ਥੋੜਾ ਮੇਰਾ ਕੰਮ ਲੇਟ ਹੋ ਜਾਂਦਾ। ਤਾਂ ਕਰਕੇ ਵੀਡੀਓ ਵੀ ਮੇਰੇ ਤੋਂ ਜਿੰਨੀ ਕੁ ਕੰਮ ਕਰਦੇ ਬਣਦੀ ਆ, ਉਨੀ ਕੁ ਮੈਂ ਬਣਾਉਂਦੀ, ਜ਼ਿਆਦਾ ਨਹੀਂ ਬਣਾਉਂਦੀ, ਕਿਉਂਕਿ ਇਹਦੇ ਨਾਲ ਕੰਮ ਮੈਂ ਮਸਾਂ ਹੀ ਭੱਜ ਦੌੜ ਕਰਕੇ ਕਰਨਾ ਹੁੰਦਾ ਵਾ। ਤੇ ਬਾਕੀ ਚਲੋ ਜੀ, ਤੁਸੀਂ ਸਾਰੇ ਜਣੇ ਬਣੇ ਰਹੋ ਵਲੌਗ ਦੇ ਨਾਲ ਤੇ ਵਲੌਗ ਨੂੰ ਬਹੁਤ ਸਾਰਾ ਦਿਓ ਜੀ ਪਿਆਰ। ਤੇ ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ। ਲਓ ਜੀ, ਸਭ ਤੋਂ ਪਹਿਲਾਂ ਕੰਮ ਜਿਹੜਾ ਮੈਂ ਰਸੋਈ ਤੋਂ ਸ਼ੁਰੂ ਕਰੂੰਗੀ। ਰਸੋਈ 'ਚ ਬਰਤਨ ਵਗੈਰਾ ਸਾਫ਼ ਕਰਕੇ, ਵਾਟਰ ਸਾਫ਼ ਕਰਕੇ ਫਿਰ ਮੈਂ ਕਰੂੰਗੀ ਦੂਸਰੇ ਕੰਮ। ਇੱਕ ਇੱਕ ਕੰਮ ਕਰਕੇ ਮੈਂ ਕਰੂੰਗੀ, ਪਹਿਲਾਂ ਰਸੋਈ ਦਾ ਕਰਕੇ, ਫਿਰ ਬੈੱਡਰੂਮਾਂ ਦੀ ਸਫਾਈ, ਲੌਬੀ ਦੀ ਸਫਾਈ। ਤੇ ਚਲੋ ਹੁਣ। ਓਏ, ਕੀ ਕਰਦਾ ਵਾ ਤੂੰ? ਮਗਰੇ ਆ ਜਾਇਆ ਕਰ ਮੇਰੇ ਚੰਗਾ, ਭਾਂਡੇ ਭੰਨਣ ਨੂੰ। ਆ ਟਾਈਲ ਟੁੱਟ ਜਾਣੀ ਊ ਹਜੇ ਤੇ, ਟਾਈਲ ਟੁੱਟ ਜਾਣੀ ਪੁੱਤ, ਖਰਾਬ ਹੋ ਜੂਗੀਆਂ ਟਾਈਲਾਂ, ਭੰਨੀ ਜਾਣਾ ਵਾ। ਜਾ ਲੌਬੀ 'ਚ ਖੇਡ, ਕਿੰਨੀਆਂ ਤੇਰੀਆਂ ਬਾਜੀਆਂ ਪਈਆਂ। ਜਾ, ਮਗਰੇ ਆ ਗਿਆ ਮੇਰੇ ਤੂੰ। ਆ ਵੇ, ਆ ਕੱਪੜੇ ਖਿਲਾਰਤੇ ਇੱਥੋਂ ਲਿਆਣ ਕੇ ਉੱਥੇ ਰੱਖ ਵੀ, ਉੱਥੇ ਰੱਖਿਆ ਮੇਰਾ ਪੁੱਤ ਇਕੱਠਾ ਕਰਕੇ। ਮੈਂ ਪਹਿਲਾਂ ਰਸੋਈ ਦੀ ਚਲੋ ਜੀ ਲੱਗੀ ਆਂ ਕਰਨ ਸਫਾਈ ਤੇ ਫਿਰ ਕਰੂੰਗੀ ਦੂਸਰੇ ਕੰਮ। ਲਓ ਜੀ, ਹੁਣ ਮੈਂ ਧੋਂਦੀ ਪਈ ਹਾਂ ਭਾਂਡੇ। ਭਾਂਡੇ ਧੋ ਕੇ ਤੇ ਫਿਰ ਮੈਂ ਸਾਰੀ ਰਸੋਈ ਦੀ ਸਫਾਈ ਕਰਾਂਗੀ, ਜਿੰਨੀ ਕੁ ਹੋਊਗੀ ਮੇਰੇ ਕੋਲੋਂ, ਕਿਉਂਕਿ ਗੁਰਸੀਰਤ ਹਾਲੇ ਵੀ ਮੇਰੇ ਮਗਰ ਹੀ ਆ। ਜਿੱਥੇ ਮੈਂ ਕੰਮ ਕਰਨਾ ਇਹਨੇ ਉੱਥੇ ਮੇਰੇ ਮਗਰ ਮਗਰ ਹੀ ਚਲੇ ਜਾਣਾ। ਖਲਾਰੇ ਬਹੁਤ ਇਹਨੇ ਪਾਉਣੇ ਹੁੰਦੇ ਆ। ਭਾਂਡੇ ਮੈਂ ਧੋ ਹੀ ਲਏ ਆ ਬਸ। ਭਾਂਡਿਆਂ ਦਾ ਕੰਮ ਤੇ ਗਿਆ ਇਹ ਨਿਬੜ। ਹਾਲੇ ਰੋਟੀ ਪਾਣੀ ਵਾਲੇ ਧੋ ਲਏ, ਹੁਣ ਬਸ ਚਾਹ ਬਣਾਉਣੀ ਆ। ਜਦੋਂ ਇਹਦੇ ਪਾਪਾ ਨੇ ਜਾਣਾ ਹੋਇਆ ਨਾ ਸ਼ਾਪ ਤੇ, ਉਹ ਭਾਂਡੇ ਹੋਣੇ ਆ। ਬਾਕੀ ਤੇ ਕੰਮ ਜਿਹੜਾ ਵਾ ਹੁਣ ਨਿਬੜ ਨਿਬੜ ਹੀ ਗਿਆ ਭਾਂਡਿਆਂ ਦਾ। ਬਾਕੀ ਇਹ ਆ ਵੀ ਕੰਮ ਤੇ ਆਪਣੇ ਸਾਰੀ ਦਿਹਾੜੀ ਮੁੱਕਦੇ ਨਹੀਂ ਆ, ਜਿੰਨੇ ਕੁ ਆਪਣੇ ਕੋਲ ਹੁੰਦੇ ਓਨੇ ਕੁ ਕਰਕੇ। ਹਾਂਜੀ, ਕੀ ਗੱਲ ਆ? ਕੀ ਲੈਣਾ ਵਾ? ਲਓ ਜੀ, ਭਾਂਡੇ ਧੋ ਲਏ ਇੱਕ ਵਾਰੀ ਤੇ ਆਪਾਂ ਸਿੰਕ ਕਰ ਲਿਆ ਸਾਫ਼। ਕੀ ਗੱਲ ਆ? ਕੀ ਲੈਣਾ ਹੁਣ? ਲੈ ਫੜ, ਆਂਦੀ ਡੋਲ ਲੈਣੀ, ਫੜ। ਹੁਣ ਮੈਂ ਕਰਦੀ, ਇੱਧਰ ਦੇਖੋ, ਤੇ ਗੰਢੇ ਆ ਨਾ ਇਹਨੇ ਥੱਲੇ ਸੁੱਟ ਤੇ ਆ। ਇਦਾਂ ਹੀ ਮੇਰੇ ਤੇ ਕੰਮ ਇਦਾਂ ਹੀ ਨਹੀਂ ਨਿਬੜਦੇ, ਜਿੰਨਾ ਕੁ ਮੈਂ ਕਰਦੀ ਆ ਓਨਾ ਕੁ ਖਲਾਰਾ ਪਾ ਦਿੰਦੀ ਆ। ਬਸ ਪਹਿਲਾਂ ਇੱਥੇ ਉੱਥੋਂ ਕੱਪੜੇ ਫੜ ਕੇ ਤੇ ਇੱਥੇ ਕੱਪੜੇ ਸੁੱਟ ਗਈ ਆ। ਕੱਪੜੇ ਸੁੱਟ ਗਈ ਸੀਰਤ। ਹੁਣ ਕਿੱਥੇ ਚੱਲਿਆ ਵਾ? ਕਿੱਥੇ ਚੱਲਿਆ ਡੋਲਣੀ ਲੈ ਕੇ? ਕਿੱਥੇ ਦੁੱਧ ਲੈਣ ਚੱਲਿਆ? ਦੁੱਧ ਲੈਣ ਚੱਲਿਆ? ਬੜਾ ਪਾਉਂਦੀ ਖਲਾਰਾ। ਚਲੋ ਜੀ, ਮੈਂ ਹੁਣ ਕਰ ਲਾਂ ਵਾਧਾ ਵੂਧਾ ਸਾਫ਼। ਸਭ ਤੋਂ ਪਹਿਲਾਂ ਮੈਂ ਇੰਡਕਸ਼ਨ ਕਰੂੰਗੀ ਜੀ ਆਪਣਾ ਸਾਫ਼। ਇੱਥੇ ਆਪਾਂ ਰੋਟੀ ਪਾਣੀ ਕਰ ਲਿਆ ਤੇ ਹੁਣ ਇੱਥੇ ਬਸ ਚਾਹ ਹੀ ਬਣਾਉਣੀ ਆ। ਉਸ ਤੋਂ ਬਾਅਦ ਇਹਨੇ ਸਾਰਾ ਦਿਨ ਫ੍ਰੀ ਰਹਿਣਾ ਵਾ, ਫਿਰ ਦੁਪਹਿਰ ਦੀ ਬਣੂਗੀ ਚਾਹ। ਟਾਈਲਾਂ ਵੀ ਨਾ ਥੋੜ੍ਹੀਆਂ ਥੋੜ੍ਹੀਆਂ ਗੰਦੀਆਂ ਹੋਈਆਂ, ਇਹਨਾਂ ਨੂੰ ਵੀ ਕਰ ਲੈਂਦੇ ਆ ਸਾਫ਼। ਜਦੋਂ ਇੱਥੇ ਸਬਜ਼ੀ ਸੁਬਜ਼ੀ ਬਣਾਈ ਦੀ ਹੈ ਨਾ, ਥੋੜ੍ਹਾ ਬਹੁਤਾ ਇੱਥੇ ਡਸਟ ਜਿਹੜੀ ਹੋ ਜਾਂਦੀ ਆ। ਜੇ ਤੇ ਨੀਚੇ ਆਰੇ ਲੱਗੀ ਰਹੀ, ਫਿਰ ਮੈਂ ਸਾਰੀ ਜਿੰਨੀ ਕੁ ਹੋ ਸਕੂਗੀ ਅੱਜ ਸਫਾਈ ਕਰ ਹੀ ਲੈਣੀ ਆ। ਹੁਣ ਮੈਂ ਵਾਧਾ ਡਈ ਸਾਫ਼ ਕਰਨ, ਨਾਲ ਹੀ ਗੈਸ ਵੀ ਸਾਫ਼ ਕਰ ਲੂੰਗੀ। ਗੈਸ ਵੈਸੇ ਤੇ ਪਹਿਲਾਂ ਮਤਲਬ ਇੱਥੇ ਬਿਲਕੁਲ ਘੱਟ ਕੰਮ ਕਰੀਦਾ ਸੀ, ਜ਼ਿਆਦਾ ਇੰਡਕਸ਼ਨ ਤੇ ਕਰੀਦਾ ਸੀ। ਹੁਣ ਲਾਈਟ ਚਲੇ ਜਾਂਦੀ ਆ ਨਾ, ਤਾਂ ਕਰਕੇ ਜਿਹੜਾ ਕੰਮ ਆ ਦਿਨੇ ਗੈਸ ਤੇ ਹੀ ਹੁੰਦਾ ਵਾ। ਕੀ ਗੱਲ ਆ? ਦੇ ਦਿੰਨੀ ਆ, ਮੈਨੂੰ ਸਾਫ਼ ਕਰ ਲੈਣ ਦੇ। ਬਾਹਰ ਤੈਨੂੰ ਇੰਨੀਆਂ ਬਾਦੀਆਂ ਦਿੱਤੀਆਂ, ਬਾਦੀਆਂ ਨਾਲ ਨੀ ਤੂੰ ਖੇਡਣਾ, ਹੈਨਾ? ਇੱਥੇ ਆਣ ਕੇ ਖਲਾਰੇ ਪਾਉਣੇ ਆ। ਮਗਰ ਮਗਰ ਰਹਿਣਾ ਮੇਰੇ ਬਸ ਤੂੰ। ਬਾਹਰ ਜੇ ਤੈਨੂੰ ਕਿਹਾ ਦਾਦੂ ਕੋਲ ਖੇਡਣ ਲੱਗ ਜਾ, ਦਾਦੂ ਕੋਲ ਵੀ ਨਹੀਂ ਖੇਡਣਾ। ਮੈਂ ਹੁਣ ਵਾਧੇ ਤੇ ਕਿੱਥੇ ਪਾ ਲਾਂ? ਹੈਂ? ਇੱਕ ਵਾਰੀ ਕੂਚੇ ਦੇ ਨਾਲ ਸਾਫ਼ ਕਰ ਲਈਦਾ ਵਾਧੇ ਨੂੰ, ਮੁੜ ਕੇ ਸਾਰੀ ਦਿਹਾੜੀ। ਓਏ, ਕਿੱਥੇ ਚੜ੍ਹ ਗਿਆ ਵਾ? ਲੈ। ਓਹੋ, ਵੇਖਿਆ, ਮੇਰੇ ਮਗਰ ਮਗਰ ਹੀ ਰਹਿਣਾ ਹੁੰਦਾ ਵਾ ਤੂੰ। ਬਾਹਲਾ ਗੰਦਾ ਬੱਚਾ ਵਾ ਤੂੰ। ਤੈਨੂੰ ਕਿਹਾ ਬਾਹਰ ਪਾਪਾ ਜੀ ਕੋਲ ਬਹਿ ਜਾ, ਮੈਂ ਕੰਮ ਕਰ ਲਾਂ ਨਾ। ਇਹਨੇ ਇੱਥੇ ਏਦਾਂ ਹੀ ਰਹਿਣਾ ਮੇਰੇ ਨਾਲ ਨਾਲ। ਉਹ ਕੌਣ ਆ? ਉਹ ਕੌਣ ਆ? ਉਹ ਸੀਰਤ ਆ। ਕੌਣ ਆ? ਸੀਰਤ ਆ। ਬੋਬੋ ਕਰ ਦੋ ਇੱਕ, ਬੋਬੋ ਕਰ ਦੋ। ਬੋਬੋ, ਆ ਠੰਡ ਪੈ ਗਈ ਜੀ ਪੁੱਤ। ਹਾਂ, ਇਹ ਚੀਜੀ ਆ, ਖੰਡ ਨੂੰ ਵੀ ਚੀਜੀ ਆਂਦੀ ਏ। ਖੰਡ ਖਾਂਦੀ ਜੋ ਇਹਨੂੰ ਤਾਂ ਚੀਜੀ ਲੱਗਦੀ ਆ। ਓਏ ਚਾ, ਕਾਕੇ ਨੂੰ ਚਾ ਕਰ ਦੇ।
ਕਿ ਕਾਕਾ ਆ ਜਾ। ਕਾਕੇ ਚਾ ਚਾ ਕਰਦਾ ਮੈਂ ਪੁੱਤ ਕਾਕੇ। ਨਾ, ਖਿਲਾਰੇ ਨਹੀਂ ਪਾਉਣੇ ਜ਼ਿਆਦੇ। ਸਾਹਿਬ ਜੀ ਪੁੱਤ, ਨਾ, ਖਿਲਾਰੇ ਨਹੀਂ ਪਾਉਣੇ। ਵਾਧੇ ਤੇ ਵੇਖਿਆ ਕੀ ਜੇ ਵਾਧੇ ਤੇ ਬਹਿਣਾ। ਮੈਂ ਕੰਮ ਨਹੀਂ ਕਰਨਾ ਫਿਰ, ਮੁੜ ਕੇ ਧੁੱਪ ਚੜ੍ਹ ਜਾਣਾ। ਇਹੋ ਚੀਜ਼ਾਂ ਇਹਦੀਆਂ। ਚਲੋ ਬਾਹਰ ਲੈ ਕੇ ਜਾ। ਆਂਦੀ ਮੈਂ ਵਾਧੇ ਤੇ ਬਹਿ ਕੇ ਖਿਲਾਰੇ ਪਾਉਣੇ ਹੈ। ਕਾਕਾ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਕਿੱਡਾ ਸੋਹਣਾ ਕਾਕੇ ਦਾ ਪੁੱਤ ਮੇਰਾ, ਦੱਸ ਦੋ। ਹੈਂ? ਚੀਜੀ ਆ, ਹਾਂ, ਇਹਨੂੰ ਚੀਜੀ ਕਹਿੰਦਾ ਵਾ। ਚੀਜੀ। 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 ਖੰਡ ਨੂੰ ਆਂਦਾ ਚੀਜੀ। ਚਲਾ ਬਾਹਰ, ਬਾਹਰ ਵੇਖੀਏ ਪਾਪਾ ਕੀ ਕਰਦੇ ਹੈਗਾ। ਆ ਬਾਹਰ ਪਾਪਾ। ਵੇਖਿਆ, ਵੇਖਿਆ ਖਿਲਾਰੇ ਪਾਉਣ ਨੂੰ। ਖੰਡ ਨਹੀਂ ਖਾਣੀ। ਖਲੋ ਜਾ। ਆ ਬਾਹਰ ਚੱਲੀਏ। ਮੈਂ ਵੇਖਿਆ ਕਿੱਡੀ ਜਿੱਦ, ਕਹਿੰਦੀ ਖੰਡ ਖਾਣੀ ਹੈ। ਨਹੀਂ, ਨਹੀਂ, ਫਿਰ ਮੈਂ ਕੁੱਟੂ ਤੈਨੂੰ। ਖੰਡ ਨਹੀਂ ਖਾਣੀ। ਖੰਡ ਨਹੀਂ ਖਾਣੀ, ਠੀਕ ਹੈ ਨਾ? ਕੰਮ ਤੇ ਮੇਰੇ ਏਦਾਂ ਨਹੀਂ ਨਿਬੜਨੇ। ਉਹ ਪਾਪਾ ਸਬਜ਼ੀ ਲਾਉਣ ਦੇ, ਸਬਜ਼ੀ ਦੀ ਸਫਾਈ ਕਰਨ ਦੇ। ਉੱਧਰ ਇਹ ਜਾਣਾ ਈ? ਹੁਣ ਥੱਲੇ ਪੈ ਜਾ ਰੁੱਸ ਕੇ। ਕਾਹਦੀ ਜਿੱਦ ਹੋ ਗਈ ਹੁਣ? ਹੁਣ ਮੈਂ ਬੈੱਡ ਸ਼ੀਟਾਂ ਜਿਹੜੀਆਂ ਇੱਕ ਝਾੜ ਕੇ ਵਿਛਾ ਲੈਂਦੀ ਹਾਂ। ਵੈਸੇ ਤੇ ਸਾਫ਼ ਸੁਥਰੀਆਂ ਹੀ ਹੁੰਦੀਆਂ ਵਾ, ਕਿਉਂਕਿ ਬੈੱਡਰੂਮ 'ਚ ਕੋਈ ਵੀ ਨਹੀਂ ਆਉਂਦਾ, ਮਤਲਬ ਕੋਈ ਲੇਟਦਾ ਵਗੈਰਾ ਨਹੀਂ ਹੈ ਬੈੱਡਰੂਮ 'ਚ, ਸਿਰਫ ਅਲਮਾਰੀ 'ਚੋਂ ਕੱਪੜੇ ਵਗੈਰਾ ਲੈਣ ਹੀ ਆਉਣਾ ਹੁੰਦਾ ਵਾ, ਉੱਦਾਂ ਨਹੀਂ ਆਈਦਾ, ਲੋਬੀ 'ਚ ਹੀ ਹੋਈਦਾ ਸਾਰਾ ਦਿਨ। ਫਿਰ ਵੀ ਇੱਕ ਵਾਰੀ ਝਾੜ ਕੇ ਚਾਦਰਾਂ ਡੇਲੀ ਵਿਛਾ ਲੈਂਦੀ ਹਾਂ, ਖਿਲਾਰਾ ਖਲੂਰਾ ਜਿਹੜਾ ਚੰਗੀ ਤਰ੍ਹਾਂ ਚੁੱਕਿਆ ਜਾਵੇ, ਥੋੜ੍ਹੀ ਬਹੁਤੀ ਡਸਟ ਹੋ ਹੀ ਜਾਂਦੀ ਫਿਰ ਵੀ, ਤਾਂ ਕਰਕੇ। ਤੇ ਅੱਜ ਮੈਂ ਸੋਚਿਆ ਮੈਂ ਜਿੰਨੀ ਕੁ ਮੇਰੇ ਤੋਂ ਕੰਮ ਕਰਦੇ ਵੀਡੀਓ ਬਣਦੀ, ਮੈਂ ਬਣਾਉਂਦੀ ਹਾਂ, ਨਾਲੇ ਤੇ ਟਾਈਮ ਪਾਸ ਹੋ ਜਾਊਗਾ ਮੇਰਾ ਘੜੀ। ਸੀਰਤ ਹੁਣ ਫਿਰ ਮੇਰੇ ਮਗਰੇ ਕੁਰਸੀ ਚੁੱਕ ਲਿਆਈ ਆ। ਜੇ ਮੈਂ ਰਸੋਈ 'ਚ ਹਾਂ ਨਾ, ਤੇ ਇਹ ਰਸੋਈ 'ਚ ਚਲੇ ਗਈ। ਹੁਣ ਮੈਂ ਆ ਗਈ ਬੈੱਡਰੂਮ 'ਚ। ਆ ਵੇਖੋ, ਮਗਰੇ ਰਸੋਈ 'ਚ ਹੀ ਪਹਿਲਾਂ ਕੁਰਸੀ ਤੇ ਰਸੋਈ 'ਚ ਚੁੱਕ ਕੇ ਤੇ ਬੈੱਡਰੂਮ 'ਚ ਲੈਂਦੀ ਆ। ਕਿੰਨੇ ਪੰਗੇ ਇਹਦੇ। ਤਾਂ ਹਾਂ, ਵੇਖਿਆ, ਡਿੱਗਣੀ, ਡਿੱਗਣੀ ਲੈ ਹੁਣ ਕਰ ਗੱਲ। ਮੈਂ ਹੁਣੇ ਚਾਦਰ ਲਾ ਝਾੜ ਕੇ ਵਿਛਾਈ ਤੇ ਤੂੰ ਖਿਲਾਰ ਵੀ ਦਿੱਤੀ ਸੀਰਤ। ਹੁਣੇ ਮੈਂ ਝਾੜ ਕੇ ਵਿਛਾਈ ਚਾਦਰ, ਖਿਲਾਰਤੀ। ਮੇਰਾ ਤੇ ਏਦਾਂ ਹੀ ਬਸ ਜਾਂਦਾ ਸਾਰੀ ਦਿਹਾੜੀ। ਇੱਧਰ ਆ ਜਾ ਹੁਣ, ਇੱਧਰ ਆ ਜਾ, ਇੱਧਰ ਆ ਜਾ। ਮੈਂ ਚੱਲੀ ਬਾਹਰ, ਮੈਂ ਦੂਸਰੇ ਬੈੱਡਰੂਮ 'ਚ ਚੱਲੀ। ਸੀਰਤ, ਮੈਂ ਚੱਲੀ ਜੋ ਫਿਰ। ਹੁਣ ਆ ਚਾਦਰ ਖਿਲਾਰ ਵੀ ਦਿੱਤੀ ਆ, 2 ਮਿੰਟ ਨਹੀਂ ਆਏ ਅਜੇ ਵਿਛਾਈ ਨੂੰ।
ਮੈਂ ਚੱਲੀ ਹੂੰ ਫਿਰ। ਮੈਂ ਜਾਵਾਂ? ਆ ਜਾ ਫਿਰ, ਆ ਜਾ। ਥੱਲੇ ਤਾਰਤਾ ਮੈਂ ਗੁਰਸੀਰਤ ਨੂੰ ਬਹਾਨਾ ਬਹੂਨਾ ਲਾ ਕੇ ਤੇ ਚਾਦਰਾਂ ਫਿਰ ਮੈਂ ਵਿਛਾ ਲਈਆਂ ਚੰਗੀ ਤਰ੍ਹਾਂ ਸੈੱਟ ਕਰਕੇ। ਤੇ ਥੱਲੇ ਵੀ ਵੇਖੋ ਕੀ ਤਾਰਿਆ ਵੀ ਇੱਧਰ ਹੁਣ ਸਟੋਰ 'ਚ ਝਾੜੂ ਕੱਢ ਲਈ ਬੌਕਰ, ਤੇ ਬੌਕਰ ਫੜ ਲਈ ਆ। ਇੱਕ ਕੰਮੋਂ ਢਾਈ ਦਾ ਤੇ ਦੂਸਰੇ ਕੰਮੇ ਲੱਗ ਜਾਣਾ ਹੁੰਦਾ। ਚਲ ਆ ਜਾ, ਦੂਸਰੇ ਬੈੱਡਰੂਮ 'ਚ ਚੱਲੀਏ। ਆ ਜਾ, ਇਹਦੀ ਡਰੈਸਿੰਗ ਰੂਮ 'ਚ ਚੱਲ ਚੱਲੀ ਹੂੰ ਮੈਂ। ਇੱਧਰ ਆ ਜਾ। ਹੁਣ ਆਪਾਂ ਚੁੱਕਾਂਗੇ ਇਸ ਬੈੱਡਰੂਮ ਚੋਂ ਖਿਲਾਰੇ। ਚਲੋ ਜੀ, ਆਹ ਬੈੱਡਰੂਮ ਵੀ ਸਾਫ਼ ਹੋ ਗਿਆ। ਇੱਧਰ ਆ ਜਾ ਹੁਣ। ਆ ਜਾਓ, ਆ ਜਾਓ, ਹੁਣ ਇੱਧਰ ਦਾ ਵੀ ਕੰਮ ਨਿਬੜ ਗਿਆ ਵਾ। ਨਾਲ ਨਾਲ ਸਾਰਿਆਂ 'ਚ ਹਿੱਸਾ ਪਾਉਣਾ। 8 ਵਜੇ ਮੈਂ ਲੱਗੀ ਹਾਂ ਕੰਮ ਨੂੰ, ਹੁਣ ਹੋ ਗਿਆ 8:22। 22 ਮਿੰਟਾਂ 'ਚ ਮੈਂ ਦੋਵਾਂ ਬੈੱਡਰੂਮਾਂ ਦੀ ਸਫਾਈ ਕਰ ਲਈ ਆ ਤੇ ਰਸੋਈ ਵੀ ਸਾਫ਼ ਕਰ ਲਈ ਆ। ਹੁਣ ਲੱਗੇ ਆ ਰਸੋਈ ਸਾਫ਼ ਕਰਨ। ਅੱਜ ਮੈਂ ਟਾਈਮ ਵੀ ਨੋਟ ਕਰਨਾ ਨਾਲ ਦੀ ਨਾਲ। ਤੇ ਚਾਦਰ ਵਿਛਾਉਣ ਵਾਲੀ, ਇਹਦੀ ਚਾਦਰ ਕੱਢ ਕੇ ਲਿਆਉਣੀ ਆ ਬਾਰੀ ਚੋਂ। ਟਾਈਮ ਨੋਟ ਕਰਨਾ ਮੈਂ ਕਿੰਨੇ ਚਿਰ 'ਚ ਕੰਮ ਹੁੰਦਾ ਮੇਰੇ ਤੋਂ ਸੀਰਤ ਦੇ ਨਾਲ। ਹੁਣ ਹਜੇ ਵੈਸੇ ਇੱਥੇ ਸਾਰਾ ਖਲਾਰਾ ਪਿਆ ਲੌਬੀ 'ਚ, ਇਹ ਆਪਾਂ ਚੁੱਕਦੇ ਹਾਂ ਪਹਿਲਾਂ ਖਲਾਰਾ। ਲੌਬੀ ਦੀ ਵੀ ਜਿਹੜੀ ਮੈਂ ਸਾਫ਼ ਸਫਾਈ ਹੁਣ ਐ ਚੰਗੀ ਤਰ੍ਹਾਂ ਕਰ ਲਈ ਆ। ਬੈੱਡਰੂਮਾਂ ਤੇ ਵੀ ਸਫਾਈ ਕਰ ਲਈ ਆ, ਲੌਬੀ ਦੀ ਵੀ ਮੈਂ ਚਾਦਰਾਂ ਚੂਦਰਾਂ ਝਾੜ ਕੇ ਵਿਛਾਤੀਆਂ ਵਾ। ਇੱਧਰ ਵੀ ਪੂਰੀ ਹੋ ਗਈ ਆ ਲੌਬੀ ਸਾਫ਼। ਤੇ ਗੁਰਸੀਰਤ ਫਿਰ ਵੀ ਮੇਰੇ ਮਗਰ ਮਗਰ। ਇਹ ਖੇਡੇ ਨਹੀਂ ਲੱਗਦੀ, ਬਾਜ਼ੀਆਂ ਇਹਦੀਆਂ ਬੜੀਆਂ ਵਾ, ਬਾਜ਼ੀਆਂ ਨਾਲ ਨਹੀਂ ਨਿਆਰੇ ਲੱਗਣੇ, ਬਾਹਰ ਹੀ ਜਾ ਕੇ ਲੱਗਣਾ ਵਾ। ਚਲੋ ਫਿਰ ਵੀ ਮੈਂ ਸਫਾਈ ਜਿੰਨੀ ਕੁ ਮਤਲਬ ਚਾਦਰਾਂ ਵਗੈਰਾ ਸਾਰੀਆਂ ਮੈਂ ਝਾੜ ਝੂੜ ਕੇ ਐ ਵਿਛਾ ਲਈਆਂ ਵਾ, ਰਸੋਈ ਵੀ ਸਾਫ਼ ਕਰ ਲਈ ਆ। ਹੁਣ ਜਿਹੜਾ ਮੇਰਾ ਕੰਮ ਰਹਿ ਗਿਆ ਵਾ ਝਾੜੂ ਦਾ, ਤੇ ਹੁਣ ਮੈਂ ਲੱਗੀ ਝਾੜੂ ਲਾਉਣ। ਇੱਧਰ ਡਰਾਇੰਗ ਰੂਮ ਦੀ ਰਹਿ ਗਈ ਆ, ਤੇ ਡਰਾਇੰਗ ਰੂਮ ਮੈਂ ਸਾਫ਼ ਕਰਕੇ ਤੇ ਨਾਲ ਦੀ ਨਾਲ ਹੀ ਲਾ ਲੈਣਾ ਵਾ ਝਾੜੂ। ਤੇ ਹੁਣ ਝਾੜੂ ਲਾਉਣ ਲੱਗਿਆ ਜਿਹੜੀ ਵੀਡੀਓ ਮੈਂ ਨਹੀਂ ਬਣਾਉਣੀ, ਕਿਉਂਕਿ ਮੇਰੇ ਤੋਂ ਝਾੜੂ ਲਗਾਉਂਦਿਆਂ ਨਹੀਂ ਪੂਰੀ ਵੀਡੀਓ ਬਣਨੀ, ਤਾਂ ਕਰਕੇ ਹੁਣ ਆਪਾਂ ਮਿਲਾਂਗੇ ਜੀ ਦੁਪਹਿਰ ਨੂੰ। ਹੁਣ ਮੈਂ ਫਟਾਫਟ ਕੰਮ ਕਰਕੇ ਤੇ ਮੁੜ ਕੇ ਆਪਾਂ ਹੁੰਦੇ ਆ ਫ੍ਰੀ। ਬਣੇ ਰਹੋ ਤੁਸੀਂ ਸਾਰੇ ਜਣੇ ਵਲੌਗ ਦੇ ਨਾਲ। ਜੀ ਹੁਣ ਅਸੀਂ ਕੰਮ ਧੰਦਾ ਕਰਕੇ ਹੋ ਗਏ ਹਾਂ ਫ੍ਰੀ ਤੇ ਨਹਾ ਧੋ ਲਿਆ, ਰੈਡੀ ਸ਼ੈਡੀ ਹੋ ਗਏ ਇੱਕ ਵਾਰੀ, ਤੇ ਹੁਣ ਦੇਖਦੇ ਹਾਂ ਆਪਾਂ ਅਗਾੜੀ ਕੀ ਕਰਦੇ ਹਾਂ। ਲਓ ਜੀ, ਦੁਪਹਿਰ ਦਾ ਟਾਈਮ ਆ ਤੇ ਆਪਾਂ ਡਏ ਆ ਅੱਜ ਬਣਾਉਣ ਪਕੌੜੇ, ਕਿਉਂਕਿ ਅੱਜ ਸਾਡਾ ਪਕੌੜੇ ਖਾਣ ਨੂੰ ਦਿਲ ਕਰ ਆਇਆ ਸੀ, ਤਾਂ ਕਰਕੇ ਆਪਾਂ ਬਣਾਉਂਦੇ ਪਏ ਹਾਂ ਪਕੌੜੇ। ਤੇ ਕੁਝ ਬਣ ਗਏ ਆ। ਇੱਧਰ ਸੀਰਤ ਤੇ ਸੀਰਤ ਦਾ ਪਾਪਾ ਡਏ ਆ ਖਾਣ ਚਾਹ ਦੇ ਨਾਲ। ਤੇ ਜੇ ਤੁਹਾਡਾ ਵੀ ਜੀ ਕਰਦਾ ਹੋਊਗਾ ਪਕੌੜੇ ਖਾਣ ਨੂੰ ਤੇ ਆ ਜਿਓ। ਇੱਧਰ ਸੀਰਤ ਆਪਣੇ ਪਾਪਾ ਨੂੰ ਪਕੌੜੇ ਡਿਆ ਖਵਾਉਣ।
ਤੇ ਪਾਪਾ ਸੀਰਤ ਦਾ ਸੀਰਤ ਨੂੰ। ਕਿੱਡੇ ਖੁਸ਼ ਆ ਵੇਖ, ਬੈਠਿਆਂ ਨੂੰ ਪਕੌੜੇ ਮਿਲ ਗਏ ਆ ਨਾ, ਹੈਨਾ ਸੀਰਤ? ਖੁਸ਼ ਤੇ ਆਪੇ ਹੋਣਾ, ਫੇਰ ਤੁਹਾਨੂੰ ਆਂਹਦੀ ਮੈਨੂੰ ਖਵਾਓ। ਆਪੇ ਖਾ ਲਓ ਤੁਸੀਂ। ਪਾਪਾ ਨੂੰ ਵੀ ਖਵਾ ਦਿਓ ਤੁਸੀਂ, ਪਾਪਾ ਨੂੰ ਵੀ ਖਵਾ ਦਿਓ, ਖਵਾ ਦਿਓ ਪਾਪਾ ਨੂੰ। ਨਹੀਂ, ਮੈਂ ਨਹੀਂ ਖਾਣੇ, ਮੈਂ ਪਕੌੜੇ ਕੱਢ ਕੇ ਖਾਣੇ। ਨਾ, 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 ਜਾ ਪਰਾਂ ਵੇ, ਕਰਦਾ ਤੂੰ ਮੈਨੂੰ ਵੇ। ਲਓ ਜੀ, ਬਸ ਥੋੜੇ ਰਹਿ ਗਏ ਆ, ਨਾਲ ਦੀ ਨਾਲ ਹੀ ਮੈਂ ਫੜਾਈ ਵੀ ਜਾਣੀ ਆ ਨਾ, ਤਾਂ ਕਰਕੇ। ਚਲੋ ਮੈਂ ਮਿਲਦੇ ਆ ਆਪਾਂ ਬਾਅਦ ਚ ਪਕੌੜੇ ਬਣਾ ਕੇ। ਸ਼ਾਮ ਦਾ ਟਾਈਮ ਆ, ਟਾਈਮ ਹੋ ਗਿਆ ਸ਼ਾਮ ਦਾ 6 ਵਜੇ ਦਾ ਤੇ ਆਪਾਂ ਸਬਜ਼ੀ ਬਣਾ ਲਈ, ਆਟਾ ਗੁੰਨ ਕੇ ਰੱਖ ਲਿਆ। ਹੁਣ ਅਸੀਂ ਚੱਲੇ ਆਂ ਜੀ ਸੈਰ ਕਰਨ। ਸ਼ਾਮ ਨੂੰ ਅਸੀਂ ਘੜੀ ਜਾਂਦੇ ਹੁੰਦੇ ਹਾਂ ਬਾਹਰ ਫਿਰਨ ਤੁਰਨ ਤੇ ਬਾਹਰ ਦੀ ਹਵਾ ਹੁਵਾ ਲੈ ਲਈਦੀ, ਕਿਉਂਕਿ ਸਾਰੀ ਦਿਹਾੜੀ ਰਹਿੰਦੇ ਹਾਂ ਘਰੇ। ਤੇ ਚਲੋ ਆਪਾਂ ਚੱਲਦੇ ਹਾਂ ਜੀ ਸੈਰ ਕਰਨ। ਤੇ ਉੱਥੇ ਅੱਜ ਅਸੀਂ ਪਹਿਲਾਂ ਜਾਣਾ ਹੈ ਕਿਸੇ ਦੇ ਘਰੇ ਤੇ ਉਹ ਮੇਰੇ ਫਰੈਂਡ ਹੀ ਆ ਹੈ ਨਾ, ਉਹਨਾਂ ਦੇ ਘਰੇ ਆਪਾਂ ਪਹਿਲਾਂ ਜਾਣਾ ਹੈ। ਉਸ ਤੋਂ ਬਾਅਦ ਸੈਰ ਕਰਕੇ ਫਿਰ ਅਸੀਂ ਸਿੱਧਾ ਆ ਜਾਣਾ ਘਰੇ ਤੇ ਉਹਨਾਂ ਘਰੇ ਜਾ ਕੇ ਵੀ ਥੋੜ੍ਹਾ ਜਿਹਾ ਅਸੀਂ ਬਣਾਵਾਂਗੇ ਵਲੌਗ। ਹੁਣ ਅਸੀਂ ਤੁਰੇ ਜਾਂਦੇ ਆਂ ਪਈ ਤੇ ਨੇਮਪ੍ਰੀਤ ਨੇ ਗੁਰਸੀਰਤ ਨੂੰ ਬਹਾਇਆ ਏ ਉਹਦੀ ਗੱਡੀ ਦੇ ਵਿੱਚ, ਕਿਉਂਕਿ ਇਹਨੂੰ ਚੁੱਕ ਕੇ ਤੁਰਿਆ ਨਹੀਂ ਨਾ ਜਾਂਦਾ, ਔਖਾ ਹੁੰਦਾ ਉਹਨੂੰ ਤੁਰਨਾ, ਤਾਂ ਕਰਕੇ। ਸੀਰਤ, ਇੱਧਰ ਵੇਖੋ, ਸੀਰਤ ਅਰਮਾਨ ਨਾਲ ਬੈਠਾ ਵਾ। ਉਹ ਸਾਹਮਣੇ ਜਿਹੜਾ ਘਰ, ਉੱਧਰ ਜਾਣਾ ਸੀ। ਹੁਣ ਅਸੀਂ ਤੁਰੇ ਜਾਂਦੇ ਆਂ, ਉੱਧਰ ਜਾ ਕੇ ਬਣਾਉਂਦੇ ਥੋੜ੍ਹਾ ਜਿਹਾ ਵਲੌਗ ਹੋਰ। ਲਓ ਜੀ, ਆਪਾਂ ਹੁਣ ਆਏ ਹਾਂ ਉਹਨਾਂ ਦੇ ਘਰ ਜਾਣਾ। ਲਓ ਫਰੈਂਡਸ, ਆਪਾਂ ਦਿਨ ਦੇ ਕੰਮ ਧੰਦੇ ਕਰਕੇ ਤੇ ਦੁਪਹਿਰ ਟਾਈਮ ਤੋਂ ਬਾਅਦ ਹੁਣ ਹੀ ਮੈਂ ਲੱਗੀ ਹਾਂ ਵੀਡੀਓ ਬਣਾਉਣ। ਹੁਣ ਟਾਈਮ ਹੋ ਗਿਆ ਰਾਤ ਦੇ 9 ਵਜੇ ਦਾ, 9 ਤੋਂ ਵੀ ਯਾਨੀ ਕਿ ਮੈਨੂੰ ਲੱਗਦਾ ਜ਼ਿਆਦਾ ਹੀ ਹੋ ਗਿਆ ਹੋਣਾ ਟਾਈਮ। ਤੇ ਮੈਂ ਹਾਲੇ ਦੁੱਧ ਨੂੰ ਲੱਗੀ ਹਾਂ ਉਬਾਲਾ ਦਵਾਉਣ। ਇੱਧਰ ਦੁੱਧ ਰੱਖਿਆ ਮੈਂ, ਬਸ ਹੁਣ ਇਹਨੂੰ ਲੱਗੀ ਹਾਂ ਗਰਮ ਕਰਨ, ਕਿਉਂਕਿ ਸੀਰਤ ਦੇ ਪਾਪਾ ਹੁਣੇ ਆਏ, ਥੋੜ੍ਹਾ ਚਿਰ ਹੋਇਆ ਸ਼ਾਪ ਤੋਂ, ਫਿਰ ਉਹ ਦੁੱਧ ਲੈ ਕੇ ਆਏ ਤੇ ਫਿਰ ਦੁੱਧ ਲੱਗੀ ਗਰਮ ਕਰਨ। ਬੱਚੇ ਮੇਰੇ ਦੋਨੋਂ ਸੌਂ ਗਏ ਆ, ਬਾਕੀ ਕੰਮ ਤੇ ਹਜੇ ਮੇਰਾ ਕਾਫੀ ਪਿਆ ਵਾ। ਇਹ ਸੌਂਦਿਆਂ ਕਰਦਿਆਂ ਨੂੰ 10-11 ਵੱਜ ਜਾਣੇ ਆ, ਕਿਉਂਕਿ ਹਜੇ ਸੀਰਤ ਦੇ ਪਾਪਾ ਨੇ ਰੋਟੀ ਖਾਣੀ ਆ। ਰੋਟੀ ਖਾਣ ਤੋਂ ਬਾਅਦ ਫਿਰ ਥੋੜ੍ਹਾ ਚਿਰ ਰੁਕ ਕੇ ਦੁੱਧ ਪੀਣਾ ਵਾ, ਤਾਂ ਕਰਕੇ ਲੇਟ ਹੋ ਜਾਣਾ ਮੈਂ ਕੰਮ ਧੰਦਾ ਕਰਦਿਆਂ। ਤੇ ਹੁਣ ਮੈਂ ਸੋਚਿਆ ਚਲੋ ਮੈਂ ਦੁੱਧ ਗਰਮ ਕਰਨ ਤੋਂ ਪਹਿਲਾਂ ਥੋੜ੍ਹਾ ਚਿਰ ਜਿਹੜੀ ਇਹ ਵੀਡੀਓ ਬਣਾ ਲੈਂਦੀ ਆ। ਤੇ ਸੀਰਤ ਦੇ ਪਾਪਾ ਵੀ ਬਾਹਰ ਆ ਕੇ ਡਏ ਆ ਕੰਮ ਧੰਦਾ ਕਰਨ ਮੱਝਾਂ ਦਾ, ਹਨਾ, ਵਿਚਾਰਿਆਂ ਨੂੰ ਆਪ ਹੀ ਕਰਨਾ ਪੈਂਦਾ ਫਿਰ, ਹਨਾ, ਘਰ 'ਚ ਹੋਰ ਕੋਈ ਜੀ ਹੋਵੇ ਤੇ ਫਿਰ ਹੈਲਪ ਹੋ ਜਾਂਦੀ ਆ। ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਹੁੰਦੀਆਂ ਵਾ, ਮੇਰੀਆਂ ਮੈਨੂੰ ਹੁੰਦੀਆਂ। ਤੇ ਉਹ ਵੀ ਮੈਂ ਵੇਖਦੀ ਆ ਬਾਹਰ ਜਾ ਕੇ ਕੀ ਡਏ ਹੁਣ ਕਰਨ, ਕੀ ਨਹੀਂ। ਬਾਹਰ ਮੌਸਮ ਅੱਜ ਕਾਫੀ ਠੰਡਾ, ਬੜੀ ਠੰਡੀ ਠੰਡੀ ਜਿਹੜੀ ਆ ਹਵਾ ਵਗਣ ਦੀ ਆ।
ਤੇ ਮੌਸਮ ਬਹੁਤ ਵਧੀਆ ਹੈ, ਕੂਲ ਕੂਲ ਆ। ਤੇ ਇੱਧਰ ਸਿਰ ਦੇ ਬਾਬਾ ਮਾਲ ਡੰਗਰ ਦਾ ਕੰਮ ਕਰ ਆਏ ਸੀ, ਹੁਣ ਪਾਠ ਡਏ ਕਰਨ, ਨਾਲ ਨਾਲ ਮੂੰਹ ਹੱਥ ਧੋਂਦੇ ਨਾਲ ਨਾਲ ਪਾਠ ਡਏ ਕਰਨ। ਵੈਸੇ ਪਾਠ ਕਰਨ ਦਾ ਟਾਈਮ ਤੇ ਸ਼ਾਮ ਨੂੰ ਹੋਣਾ ਹੁੰਦਾ 7, 7:30 ਵਜੇ, ਚਲੋ। ਪਰ ਇਹ ਆ ਵੀ ਕੰਮ 'ਚ ਇਹਨਾਂ ਦਾ ਟਾਈਮ ਨਹੀਂ ਲੱਗਦਾ, ਕਈ ਵੇਲੇ ਟਾਈਮ ਦੇ ਨਾਲ ਥੋੜ੍ਹਾ ਲੇਟ ਹੋ ਜਾਂਦੇ ਆ ਰਹਿਰਾਸ ਕਰਨ 'ਚ। ਤੇ ਬਾਕੀ ਵਾਹਿਗੁਰੂ ਨੂੰ ਨਾ ਪਤਾ ਹੀ ਆ, ਆਪਾਂ ਰੱਬ ਦਾ ਨਾਂ ਹੀ ਲੈਣਾ, ਜਿਹੜੇ ਟਾਈਮ ਮਰਜ਼ੀ ਲੈ ਸਕਦੇ ਆ। ਤੇ ਹੁਣ ਉਹ ਰੋਟੀ ਖਾਣਗੇ, ਉਸ ਤੋਂ ਬਾਅਦ ਫਿਰ ਟਾਈਮ ਲੱਗ ਜਾਣਾ ਵਾ। ਤੇ ਮੈਂ ਸੋਚਿਆ ਚੱਲ ਮੈਂ ਓਨਾ ਚਿਰ ਵਿਹਲੀ ਗੱਲਾਂ ਬਾਤਾਂ ਹੀ ਮਾਰ ਲੈਂਦੀ ਆ। ਇੱਧਰ ਸੁੱਤੇ ਮੇਰੇ ਬੱਚੇ ਨਿੱਕੇ ਨਿੱਕੇ, ਹਾਲੇ ਬਿਸਤਰੇ ਜਿਹੜੇ ਮੈਂ ਵਿਛਾਉਣੇ ਆ। ਤੇ ਮੈਂ ਹੀਟਰ ਬੰਦ ਕੀਤਾ ਸੀ ਕਿਉਂਕਿ ਮੈਂ ਨਾ ਇਹ ਮਹਾਂ ਮੁੜ ਕੇ ਆਵਾਜ਼ ਬੜੀ ਆਉਂਦੀ ਇਹਦੇ ਵਿੱਚ, ਤਾਂ ਕਰਕੇ। ਤੇ ਹੁਣ ਬਸ ਦੁੱਧ ਨੂੰ ਉਬਾਲਾ ਆ ਜਾਣਾ ਵਾ ਤੇ ਫਿਰ ਦੁੱਧ ਦੁੱਧ ਪੀ ਕੇ ਦੁੱਧ ਵਾਲੇ ਭਾਂਡੇ ਧੋਵਾਂਗੇ। ਤੇ ਇੱਧਰ ਲੈ ਕੇ ਆਏ ਸੀ ਚੀਜ਼ੀ, ਨੇਮਪ੍ਰੀਤ ਨੇ ਟੌਫੀਆਂ ਮੰਗਾਈਆਂ ਸੀ ਤੇ ਮੇਰੇ ਵਾਸਤੇ ਬਿਸਕਿਟ। ਨੇਮਪ੍ਰੀਤ ਹੁਣ ਸਵੇਰੇ ਉੱਠੂਗੀ ਤੇ ਖਾਊਗੀ। ਤੇ ਹੁਣ ਜਿਹੜੇ ਥੋੜ੍ਹੇ ਕੰਮ ਧੰਦੇ ਰਹਿ ਗਏ ਉਹ ਮੈਂ ਕਰੂੰਗੀ। ਤੇ ਕਰਦਿਆਂ ਕਰਦਿਆਂ ਮਤਲਬ ਕਾਫੀ ਆਪਾਂ ਨੂੰ ਹੋ ਜਾਂਦੀ ਹੈ ਜੀ ਰਾਤ, ਹਨੇਰਾ ਹੋ ਜਾਂਦਾ ਵਾ। ਕਈ ਤੇ ਟਾਈਮ ਨਾਲ ਹੋ ਜਾਂਦੇ ਫ੍ਰੀ, ਸਾਡੇ ਲਾਗੇ ਬੰਨੇ ਤਕਰੀਬਨ ਨਾ ਸਾਰੇ ਟਾਈਮ ਨਾਲ ਹੀ ਫ੍ਰੀ ਹੋ ਜਾਂਦੇ ਆ, ਰੋਟੀ ਪਾਣੀ ਖਾ ਲੈਂਦੇ। ਜਿੱਧਰੋਂ ਅਸੀਂ ਦੁੱਧ ਲਿਆਉਂਦੇ ਹੈ ਨਾ, ਉਹ ਵੀ ਮਤਲਬ ਇਹ ਜਦੋਂ ਇਹ ਦੁੱਧ ਲੈਣ ਜਾਂਦੇ ਆ, ਅੱਜ ਮੰਮੀ ਗਈ ਹਾਂ ਦੁੱਧ ਲੈਣ ਨਾਲ, ਤੇ ਉਹ ਸਾਰੇ ਜਾਣੇ ਆਪੋ ਆਪਣੇ ਬਿਸਤਰਿਆਂ 'ਚ ਪਏ, ਯਾਨੀ ਕਿ ਉਹਨਾਂ ਦੀ ਸੌਣ ਦੀ ਪੂਰੀ ਤਿਆਰੀ ਸੀ। ਤੇ ਅਸੀਂ ਲੇਟ ਸੌਂਦੇ ਹਾਂ ਕਿਉਂਕਿ ਸਾਡਾ ਜਿਹੜਾ ਕੰਮ ਧੰਦਾ ਵਾ ਉਹ ਇੱਦਾਂ ਦਾ ਹੀ ਆ ਵੀ ਅਸੀਂ ਲੇਟ ਹੋ ਜਾਂਦੇ ਹਾਂ ਤਾਂ ਕਰਕੇ। ਤੇ ਹੁਣ ਦੁੱਧ ਵੀ ਮੈਂ ਮਤਲਬ ਇਹ ਤੇ ਮੈਨੂੰ ਆਂਹਦੇ ਹੁੰਦੇ ਤੂੰ ਲੈ ਆਇਆ ਕਰ ਜਾ ਕੇ, ਤੇ ਪਰ ਮੈਂ ਨਹੀਂ ਜਾਂਦੀ ਦੁੱਧ ਲੈਣ। ਮੈਨੂੰ ਸੀਰਤ ਨਾ ਬੜਾ ਸਤਾਉਂਦੀ, ਮੈਨੂੰ ਹੁੰਦਾ ਫਿਰ ਮੈਨੂੰ ਚੁੱਕ ਕੇ ਕਿੱਥੇ ਦੁੱਧ ਲੈਣ ਜਾਊਂਗੀ, ਮੁੜ ਕੇ ਇਹਨੇ ਕਹਿਣਾ ਮੈਨੂੰ ਦਵਾ ਦਵ ਡੱਬਾ ਦਿਓ। ਤਾਂ ਕਰਕੇ ਜਦੋਂ ਸ਼ੋਪ ਤੋਂ ਆਉਂਦੇ ਆ ਫਿਰ ਹੀ ਦੁੱਧ ਲੈ ਕੇ ਆਉਂਦੇ, ਫਿਰ ਦੁੱਧ ਨੂੰ ਉਬਾਲਾ ਦਵਾਉਣਾ ਹੁੰਦਾ ਵਾ, ਟਾਈਮ ਲੱਗ ਜਾਂਦਾ ਵਾ। ਤੇ ਹੋਰ ਦੱਸਿਓ ਮੀਂਹ ਕਿੱਥੇ ਕਿੱਥੇ ਪਿਆ ਵਾ, ਕਿੱਦਾਂ ਦਾ ਮੌਸਮ ਆ? ਸਾਡੇ ਅੱਜ ਇੱਥੇ ਬਹੁਤ ਠੰਡਾ ਮੌਸਮ ਆ ਤੇ ਬਹੁਤ ਜਿਹੜਾ ਮੀਂਹ ਪੈ ਗਿਆ ਵਾ। ਤੇ
ਚੱਲਦਾ ਮੂਹਰੇ।
ਅੱਜ ਪੱਖਾ ਪੁੱਖਾ ਛੱਡਣ ਦੀ ਲੋੜ ਨਹੀਂ, ਹਾਲ ਦੀ ਘੜੀ ਪੱਖੇ ਬੰਦ ਕੀਤੇ, ਮੌਸਮ ਠੰਡਾ ਸੀ। ਤੇ ਹੁਣ ਮੈਂ ਵੀਡੀਓ ਜਿਹੜੀ ਆ ਆਪਾਂ ਲੱਗੇ ਇੱਥੇ ਬੰਦ ਕਰਨ, ਕਿਉਂਕਿ ਕੰਮ ਧੰਦੇ ਤੇ ਮੇਰੇ ਹਜੇ ਪਏ ਆ। ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸਿਆ, ਮੈਨੂੰ ਟਾਈਮ ਲੱਗ ਜਾਣਾ ਹੈ ਨਾ, 10-11 ਵੱਜ ਹੀ ਜਾਣੇ ਆ ਆਪਾਂ ਨੂੰ ਚੌਂਕੇ ਚੁੱਲ੍ਹੇ 'ਚ। ਅੱਗੇ ਆਂਹਦੇ ਹੁੰਦੇ ਚੌਂਕੇ ਚੁੱਲ੍ਹੇ, ਹੁਣ ਤੇ ਚੌਂਕੇ ਚੁੱਲ੍ਹੇ ਹੁੰਦੇ ਨਹੀਂ, ਸਾਰਾ ਕੰਮ ਆਪਾਂ ਰਸੋਈਆਂ 'ਚ ਕਰਦੇ ਹਾਂ।
ਗੈਸ 'ਤੇ ਜਾਂ ਹੀਟਰ 'ਤੇ ਨਾ ਕਰਦੇ ਹਾਂ, ਚੁੱਲ੍ਹਿਆਂ ਵਾਲਾ ਸਿਸਟਮ ਨਹੀਂ ਹੈਗਾ ਹੁਣ। ਕਈ ਕਿਤੇ ਹੈ ਵੀ ਆ, ਸਾਡੇ ਲਾਗੇ ਹੈ ਵੀ ਆ ਵੈਸੇ, ਸਾਡੇ ਲਾਗੇ ਕਈ ਪਾਥੀਆਂ ਬਣਾਉਂਦੇ ਆ, ਚੁੱਲ੍ਹੇ 'ਤੇ ਕਰਦੇ ਵੀ ਆ ਕੰਮ। ਚਲੋ ਮੈਂ ਨਹੀਂ ਕਰਦੀ, ਮੇਰੇ ਬੱਚੇ ਦਾ ਕਰਕੇ ਨਹੀਂ ਮੇਰੇ ਤੋਂ ਐਡਜਸਟ ਵਗੈਰਾ ਹੁੰਦਾ। ਮਾਲ ਡੰਗਰ ਦਾ ਪਹਿਲਾਂ ਮੈਂ ਕਰਦੀ ਹਾਂ ਨਾਲ ਆਪਣੇ ਸੀਰਤ ਦੇ ਪਾਪਾ ਦੇ ਨਾਲ ਕਰਾ ਦਿੰਦੀ ਹੁੰਦੀ ਹਾਂ, ਪਰ ਹੁਣ ਜਦੋਂ ਦੀ ਸੀਰਤ ਹੋਈ ਮੇਰੇ ਤੋਂ ਨਹੀਂ ਮਾਲ ਡੰਗਰ ਦੇ ਨਾਲ ਕਰਾਇਆ ਜਾਂਦਾ, ਕਿਉਂਕਿ ਮੇਰੇ ਤੋਂ ਇਹਦਾ ਹੀ ਮਸਾਂ ਐਡਜਸਟ ਹੁੰਦਾ। ਜਦੋਂ ਇਹ ਥੋੜ੍ਹੀ ਸਿਆਣੀ ਹੋ ਜੂਗੀ, ਫਿਰ ਮੈਂ ਕਰਾ ਦਿਆ ਕਰੂੰਗੀ। ਮੱਝ ਮੁੱਝ ਵੀ ਆਪਾਂ ਚੋ ਲੈਂਦੇ ਹਾਂ ਹੁਣ ਤੇ। ਚਲੋ ਆਪਾਂ ਮੱਝ ਹਜੇ ਨਹੀਂ ਚੋਂਦੇ, ਦੁੱਧ ਮੁੱਲ ਹੀ ਲਈਦਾ ਹੈ। ਤੇ ਨਾਲੇ ਓਨੇ ਚਿਰ ਨੂੰ ਇਹ ਸਿਆਣੀ ਹੋ ਜੂ, ਓਨੇ ਚਿਰ ਨੂੰ ਫਿਰ ਆਪਾਂ ਕਰਾਇਆ ਕਰਾਂਗੇ ਹੈਲਪ ਨਾਲ, ਕਿਉਂਕਿ ਉਹਨਾਂ ਨੂੰ ਬੜਾ ਔਖਾ ਹੁੰਦਾ। ਹਨੇਰਾ ਹੋ ਗਿਆ ਹੁਣ, ਆਏ ਸ਼ੋਪ ਤੋਂ 9:30 ਹੋ ਹੀ ਗਏ ਹੁਣ। ਕਿੰਨਾ ਹੋਇਆ ਟਾਈਮ? ਹਾਂਜੀ, 9:30 ਹੋ ਗਏ ਹੁਣ ਤੇ ਹਾਲੇ ਉਹਨਾਂ ਰੋਟੀ ਵਗੈਰਾ ਖਾਣੀ ਆ ਤੇ ਔਖਾ ਜਿਹਾ ਹੋ ਜਾਂਦਾ। ਚਲੋ ਬਾਕੀ ਇੱਦਾਂ ਹੀ ਲੰਘੀ ਜਾਂਦੀ ਹੈ ਲਾਈਫ ਜ਼ਿੰਮੇਵਾਰੀਆਂ ਨਾਲ, ਤੇ ਥੋੜ੍ਹਾ ਹੁਣ ਆਪਾਂ ਹੈ ਨਾ ਤੁਹਾਡੇ ਨਾਲ ਜੁੜੇ ਹਾਂ ਤੇ ਵਧੀਆ ਟਾਈਮ ਪਾਸ ਹੋ ਜਾਂਦਾ। ਚਲੋ ਜਿੱਦਾਂ ਕਿ ਅਸੀਂ ਵੀਡੀਓ ਵਗੈਰਾ ਪਾਈ ਦੀਆਂ, ਰੀਲਸ ਵਗੈਰਾ ਪਾਈ ਦੀਆਂ, ਇੱਦਾਂ ਜਿਹੜੀਆਂ ਮੇਰੇ ਨਾਲ ਭੈਣ ਭਰਾ ਜੁੜੇ ਆਪਾਂ ਉਹਨਾਂ ਦੀਆਂ ਵੀ ਵੀਡੀਓ ਵਗੈਰਾ ਵੇਖੀ ਦੀਆਂ ਤੇ ਲੰਘੀ ਜਾਂਦੀ ਆ ਲਾਈਫ ਵਧੀਆ ਘਰ ਦੇ ਕੰਮਾਂ ਧੰਦਿਆਂ 'ਚ, YouTube 'ਤੇ। ਤੇ ਓਕੇ ਜੀ, ਆਪਾਂ ਚਲੋ ਹੁਣ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਸਾਰੇ ਜਣੇ ਵਲੌਗ ਨੂੰ ਪਿਆਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਤਦ ਤੱਕ ਲਈ ਓਕੇ, ਬਾਏ, thank you.